ਇੱਕ ਵਾਰ ਫਿਰ ਹੋਈ ਧਾਰਮਿਕ ਭਾਵਨਾਵਾਂ ਨਾਲ ਛੇੜਛਾੜ, ਸਿੱਖਾਂ ਦੇ ਵਲੂੰਧਰੇ ਗਏ ਨੇ ਹਿਰਦੇ, ਤਾਂ ਸਿੱਖਾਂ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਆਖਰ ਕਿਵੇਂ ਹੋਈ ਹੈ ਧਾਰਮਿਕ ਭਾਵਨਾਵਾਂ ਦੇ ਨਾਲ ਛੇੜਛਾੜ? ਇੱਕ ਐਕਟਰ ਹੈ ਬਾਲੀਵੁੱਡ ਦਾ ਅਮੀਰ ਖਾਨ, ਜਿਸ ਦੀ ਕਿ ਇੱਕ ਫਿਲਮ ਆ ਰਹੀ ਆ, ਉਸ ਦੇ ਵਿੱਚ ਅਮੀਰ ਖਾਨ ਨੂੰ ਬਾਬੇ ਨਾਨਕ ਦਾ ਰੂਪ ਦਿੱਤਾ ਗਿਆ। ਤਾਂ A I ਦੀ ਮਦਦ ਦੇ ਨਾਲ ਕਹਿੰਦੇ ਬਾਬੇ ਨਾਨਕ ਦਾ ਉਸ ਨੂੰ ਰੂਪ ਦਿੱਤਾ ਗਿਆ, ਤਾਂ ਜਿਸ ਤੋਂ ਬਾਅਦ ਹਰ ਪਾਸੇ ਵਿਰੋਧ ਹੋ ਰਿਹਾ। ਇਕੱਲੇ ਸਿੱਖ ਸੰਗਤਾਂ ਦੇ ਵਿੱਚ ਨਹੀਂ ਬਲਕਿ ਹਰ ਕਿਸੇ ਦੇ ਦਿਲ ਨੂੰ ਠੇਸ ਪਹੁੰਚਦੀ ਹੈ ਜਦੋਂ ਕੋਈ ਇਸ ਤਰੀਕੇ ਨਾਲ ਧਾਰਮਿਕ ਭਾਵਨਾਵਾਂ ਨੂੰ ਆਹਤ ਪਹੁੰਚਾਉਂਦਾ। ਤਾਂ ਇਸ ਮੌਕੇ SGPC ਦੇ ਮੈਂਬਰ ਗਰੇਵਾਲ ਦੇ ਵੱਲੋਂ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਆ ਤੇ ਨਿਖੇਧੀ ਵੀ ਕੀਤੀ ਗਈ ਆ। ਪੂਰੀ ਗੱਲਬਾਤ ਤੁਹਾਨੂੰ SGPC ਮੈਂਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਧਾਰਮਿਕ ਤੌਰ ਤੇ ਸ਼ੋਸ਼ਣ ਕੀਤੇ ਜਾਂਦੇ ਨੇ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧ ਦੇ ਵਿੱਚ ਦੇਸ਼ ਦੀ ਸਰਕਾਰ ਤੱਕ ਬਹੁਤ ਵਾਰ ਪਹੁੰਚ ਕਰ ਚੁੱਕੀ ਹੈ, ਲਿਖਤੀ ਤੌਰ ਤੇ ਪੱਤਰ ਦੇ ਚੁੱਕੀ ਹੈ ਕਿ ਸਿੱਖਾਂ ਦੇ ਬਾਰੇ ਦੇ ਵਿੱਚ ਇਤਿਹਾਸ ਵਿਗਾੜਨਾ, ਤਸਵੀਰਾਂ ਪੇਸ਼ ਕਰਨੀਆਂ, ਇਸ ਤਰ੍ਹਾਂ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਬੜੀਆਂ ਦੁਖਦਾਈ ਨੇ। ਅੱਜ ਵੀ ਇੱਕ ਪੋਸਟਰ ਰਿਲੀਜ਼ ਹੋਇਆ ਜਿਸ ਦੇ ਵਿੱਚ ਇੱਕ ਫਿਲਮੀ ਐਕਟਰ ਅਮੀਰ ਖਾਨ ਨੂੰ ਗੁਰੂ ਨਾਨਕ ਦੇਵ ਜੀ ਵਰਗਾ ਬਣਾ ਕੇ ਪੇਸ਼ ਕੀਤਾ ਗਿਆ ਤੇ ਇੱਕ ਖਾਸ ਜਿਹੜੀ ਹੈ ਸਾਈਟ ਦੇ ਉੱਤੋਂ ਉਹਨੂੰ ਪਾਇਆ ਗਿਆ ਤੇ ਟੀ ਸੀਰੀਜ਼ ਦਾ ਲੋਗੋ ਵੀ ਉਹ 'ਚ ਦਿਖਾਇਆ ਗਿਆ। ਇਸ ਗੱਲ ਦੀ ਭਾਵੇਂ ਕਿ ਸਾਰੇ ਪਾਸਿਆਂ ਤੋਂ ਬੜੀ ਇਸ ਗੱਲ ਦੀ ਨਿਖੇਧੀ ਹੈ, ਪਰ ਉੱਥੇ ਕਿਹਾ ਜਾ ਰਿਹਾ ਹੈ ਕਿ ਨਵੀਂ ਤਕਨੀਕ A I ਰਾਹੀਂ ਉਹ ਬਣਾਇਆ ਜਾ ਬਣਾਇਆ ਗਿਆ। ਅਸੀਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੇ ਕਾਰਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹਿੰਦੇ ਹਾਂ, ਪਰ ਅਸੀਂ ਇਹ ਖੁੱਲ੍ਹ ਕੇ ਕਹਿੰਦੇ ਹਾਂ ਕਿ ਇਹ ਜਿਹੜਾ ਹਿੰਦੁਸਤਾਨ ਹੈ, ਇਹ ਵੱਖ-ਵੱਖ ਧਰਮਾਂ ਦੇ ਦਾ ਇੱਕ ਸੁਮੇਲ ਹੈ। ਸਿੱਖ ਧਰਮ ਦੇ ਗੁਰੂ ਸਾਹਿਬਾਨ ਨੇ ਸਭ ਧਰਮਾਂ ਦਾ ਸਤਿਕਾਰ ਕਰਨਾ ਸਿਖਾਇਆ ਤੇ ਇੱਥੇ ਜਿਹੜੇ ਇਹ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਵੀ ਧਰਮ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਸ਼ੋਸ਼ਣ ਹੁੰਦਾ, ਕਿਸੇ ਦੀ ਭਾਵਨਾ ਨਾਲ ਖਿਲਵਾੜ ਹੁੰਦਾ, ਉਹ ਮਾੜਾ ਵਾ। ਤੇ ਪਰ ਸਰਕਾਰਾਂ ਇਸ ਗੱਲ ਤੇ ਚਿੰਤਤ ਦਿਖਾਈ ਨਹੀਂ ਦੇ ਰਹੀਆਂ, ਤਾਂ ਹੀ ਅਜਿਹੀਆਂ ਗੱਲਾਂ, ਅਜਿਹੀਆਂ ਤਸਵੀਰਾਂ, ਅਜਿਹੇ ਜਿਹੜੇ ਪਲੇਟਫਾਰਮ ਜਿਹੜੇ ਦਿਖਾਈ ਦਿੰਦੇ ਨੇ। ਭਾਵੇਂ ਕਿ ਕੁਝ ਜਥੇਬੰਦੀਆਂ ਨੇ, ਭਾਵੇਂ ਸਰਕਾਰ ਨਾਲ ਸੰਬੰਧਿਤ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਪਰ ਅਸੀਂ ਇਹ ਕਹਿੰਦੇ ਹਾਂ ਕਿ ਇਕੱਲਾ ਵਿਰੋਧ ਨਹੀਂ ਚਾਹੀਦਾ। ਕਿਸੇ ਵੀ ਧਰਮ ਦੇ ਬਾਰੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਸ਼ਰਾਰਤ ਕਰਦਾ, ਉਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਆ, ਤਾਂ ਕਿ ਕੋਈ ਵੀ ਕਿਸੇ ਦੀ ਆਸਥਾ ਨਾਲ ਖਿਲਵਾੜ ਨਾ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦੀ ਪੁਰਜ਼ੋਰ ਸਰਕਾਰ ਤੋਂ ਮੰਗ ਕਰਦੀ ਹੈ। ਅਜਿਹੀਆਂ ਘਿਨਾਉਣੀਆਂ ਹਰਕਤਾਂ ਦੇ ਖਿਲਾਫ ਪਹਿਲਾਂ ਵੀ ਸਰਕਾਰ ਕੋਲ ਲਿਖਤੀ ਭੇਜ ਚੁੱਕੇ ਹਾਂ, ਹੁਣ ਵੀ ਅਸੀਂ ਇਸ ਗੱਲ ਦਾ ਉਹਨਾਂ ਨੂੰ ਕੀ ਨਾ ਲਿਖਤੀ ਭੇਜ ਰਹੇ ਹਾਂ ਤੇ ਇਹਦੀ ਡਟ ਕੇ ਨਿੰਦਾ ਵੀ ਕਰਦੇ ਹਾਂ। ਕਿਸੇ ਵੀ ਧਰਮ ਨਾਲ ਕੀਤੇ ਜਾ ਰਹੇ ਖਿਲਵਾੜ ਦੇ ਖਿਲਾਫ ਅਸੀਂ ਡਟ ਕੇ ਵੱਲੋਂ ਖੜਦੇ ਹਾਂ। ਦੇਸ਼ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਧਾਰਮਿਕ ਤੌਰ ਤੇ ਸ਼ੋਸ਼ਣ ਕੀਤੇ ਜਾਂਦੇ ਨੇ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧ ਦੇ ਵਿੱਚ ਦੇਸ਼ ਦੀ ਸਰਕਾਰ ਤੱਕ ਬਹੁਤ ਵਾਰ ਪਹੁੰਚ ਕਰ ਚੁੱਕੀ ਹੈ, ਲਿਖਤੀ ਤੌਰ ਤੇ ਪੱਤਰ ਦੇ ਚੁੱਕੀ ਹੈ ਕਿ ਸਿੱਖਾਂ ਦੇ ਬਾਰੇ ਦੇ ਵਿੱਚ ਇਤਿਹਾਸ ਵਿਗਾੜਨਾ, ਤਸਵੀਰਾਂ ਪੇਸ਼ ਕਰਨੀਆਂ, ਇਸ ਤਰ੍ਹਾਂ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਬੜੀਆਂ ਦੁਖਦਾਈ ਨੇ। ਅੱਜ ਵੀ ਇੱਕ ਪੋਸਟਰ ਰਿਲੀਜ਼ ਹੋਇਆ ਜਿਸ ਦੇ ਵਿੱਚ ਇੱਕ ਫਿਲਮੀ ਐਕਟਰ ਅਮੀਰ ਖਾਨ ਨੂੰ ਗੁਰੂ ਨਾਨਕ ਦੇਵ ਜੀ ਵਰਗਾ ਬਣਾ ਕੇ ਪੇਸ਼ ਕੀਤਾ ਗਿਆ ਤੇ ਇੱਕ ਖਾਸ ਜਿਹੜੀ ਹੈ ਸਾਈਟ ਦੇ ਉੱਤੋਂ ਉਹਨੂੰ ਪਾਇਆ ਗਿਆ ਤੇ ਟੀ ਸੀਰੀਜ਼ ਦਾ ਲੋਗੋ ਵੀ ਉਹ 'ਚ ਦਿਖਾਇਆ ਗਿਆ। ਇਸ ਗੱਲ ਦੀ ਭਾਵੇਂ ਕਿ ਸਾਰੇ ਪਾਸਿਆਂ ਤੋਂ ਬੜੀ ਇਸ ਗੱਲ ਦੀ ਨਿਖੇਧੀ ਹੈ, ਪਰ ਉੱਥੇ ਕਿਹਾ ਜਾ ਰਿਹਾ ਕਿ ਨਵੀਂ ਤਕਨੀਕ ਏ ਆਈ ਰਾਹੀਂ ਉਹ ਬਣਾਇਆ ਜਾ ਬਣਾਇਆ ਗਿਆ। ਅਸੀਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੇ ਕਾਰਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹਿੰਦੇ ਹਾਂ, ਪਰ ਅਸੀਂ ਇਹ ਖੁੱਲ੍ਹ ਕੇ ਕਹਿੰਦੇ ਹਾਂ ਕਿ ਇਹ ਜਿਹੜਾ ਹਿੰਦੁਸਤਾਨ ਹੈ, ਇਹ ਵੱਖ-ਵੱਖ ਧਰਮਾਂ ਦੇ ਦਾ ਇੱਕ ਸੁਮੇਲ ਹੈ। ਸਿੱਖ ਧਰਮ ਦੇ ਗੁਰੂ ਸਾਹਿਬਾਨ ਨੇ ਸਭ ਧਰਮਾਂ ਦਾ ਸਤਿਕਾਰ ਕਰਨਾ ਸਿਖਾਇਆ ਤੇ ਇੱਥੇ ਜਿਹੜੇ ਇਹ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਵੀ ਧਰਮ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਸ਼ੋਸ਼ਣ ਹੁੰਦਾ, ਕਿਸੇ ਦੀ ਭਾਵਨਾ ਨਾਲ ਖਿਲਵਾੜ ਹੁੰਦਾ, ਉਹ ਮਾੜਾ ਵਾ। ਤੇ ਪਰ ਸਰਕਾਰਾਂ ਇਸ ਗੱਲ ਤੇ ਚਿੰਤਤ ਦਿਖਾਈ ਨਹੀਂ ਦੇ ਰਹੀਆਂ, ਤਾਂ ਹੀ ਅਜਿਹੀਆਂ ਗੱਲਾਂ, ਅਜਿਹੀਆਂ ਤਸਵੀਰਾਂ, ਅਜਿਹੇ ਜਿਹੜੇ ਪਲੇਟਫਾਰਮ ਜਿਹੜੇ ਦਿਖਾਈ ਦਿੰਦੇ ਨੇ। ਭਾਵੇਂ ਕਿ ਕੁਝ ਜਥੇਬੰਦੀਆਂ ਨੇ, ਭਾਵੇਂ ਸਰਕਾਰ ਨਾਲ ਸੰਬੰਧਿਤ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਪਰ ਅਸੀਂ ਇਹ ਕਹਿੰਦੇ ਹਾਂ ਕਿ ਇਕੱਲਾ ਵਿਰੋਧ ਨਹੀਂ ਚਾਹੀਦਾ। ਕਿਸੇ ਵੀ ਧਰਮ ਦੇ ਬਾਰੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਸ਼ਰਾਰਤ ਕਰਦਾ, ਉਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਆ, ਤਾਂ ਕਿ ਕੋਈ ਵੀ ਕਿਸੇ ਦੀ ਆਸਥਾ ਨਾਲ ਖਿਲਵਾੜ ਨਾ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦੀ ਪੁਰਜ਼ੋਰ ਸਰਕਾਰ ਤੋਂ ਮੰਗ ਕਰਦੀ ਹੈ। ਅਜਿਹੀਆਂ ਘਿਨਾਉਣੀਆਂ ਹਰਕਤਾਂ ਦੇ ਖਿਲਾਫ ਪਹਿਲਾਂ ਵੀ ਸਰਕਾਰ ਕੋਲ ਲਿਖਤੀ ਭੇਜ ਚੁੱਕੇ ਹਾਂ, ਹੁਣ ਵੀ ਅਸੀਂ ਇਸ ਗੱਲ ਦਾ ਉਹਨਾਂ ਨੂੰ ਕੀ ਨਾ ਲਿਖਤੀ ਭੇਜ ਰਹੇ ਹਾਂ ਤੇ ਇਹਦੀ ਡਟ ਕੇ ਨਿੰਦਾ ਵੀ ਕਰਦੇ ਹਾਂ। ਕਿਸੇ ਵੀ ਧਰਮ ਨਾਲ ਕੀਤੇ ਜਾ ਰਹੇ ਖਿਲਵਾੜ ਦੇ ਖਿਲਾਫ ਅਸੀਂ ਡਟ ਕੇ ਮਤਲਬ।
ਤਾਂ ਤੁਸੀਂ ਦੇਖਿਆ ਤੇ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ SGPC ਮੈਂਬਰ ਗਰੇਵਾਲ ਦੇ ਵੱਲੋਂ ਇਸ ਸਾਰੇ ਘਟਨਾਕ੍ਰਮ ਦੀ ਨਿਖੇਧੀ ਕੀਤੀ ਆ। ਬਹੁਤ ਸਾਰੀਆਂ ਅਜਿਹੀ ਸਾਈਟਾਂ ਹੁੰਦੀਆਂ ਨੇ ਜਿੱਥੇ ਕਿ ਦਰਬਾਰ ਸਾਹਿਬ ਦੀ ਫੋਟੋ ਲਗਾ ਦਿੱਤੀ ਜਾਂਦੀ ਆ। ਕਈ ਵਾਰ ਟਾਇਲਟ ਸੀਟ ਦੇ ਉੱਤੇ ਫੋਟੋ ਨਜ਼ਰ ਆਈ, ਕਈ ਵਾਰ ਜੁੱਤੀਆਂ ਦੇ ਉੱਤੇ ਫੋਟੋ ਨਜ਼ਰ ਆਈ, ਤਾਂ ਉਸ ਜਿਹੜੀਆਂ ਸਾਈਟਾਂ ਦੇ ਖਿਲਾਫ ਫਿਰ ਕਾਰਵਾਈ ਵੀ ਹੁੰਦੀ ਆ। ਬਾਅਦ ਦੇ ਵਿੱਚ ਉਹ ਮਾਫੀਆਂ ਮੰਗ ਲੈਂਦੇ ਨੇ, ਉਹਨਾਂ ਫੋਟੋਆਂ ਨੂੰ ਹਟਾ ਦਿੱਤਾ ਜਾਂਦਾ। ਪਰ ਇੱਕ ਵਾਰ ਤਾਂ ਧਾਰਮਿਕ ਭਾਵਨਾਵਾਂ ਆਹਤ ਹੋ ਜਾਂਦੀਆਂ ਨੇ, ਤਾਂ ਆਖਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਧਾਰਮਿਕ ਭਾਵਨਾਵਾਂ ਦੇ ਨਾਲ ਛੇੜਛਾੜ ਕਰਕੇ ਧਾਰਮਿਕ ਭਾਵਨਾਵਾਂ ਨੂੰ ਆਹਤ ਪਹੁੰਚਾਉਣ ਦੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਨੇ? ਆਉਣ ਵਾਲਾ ਸਮਾਂ।